ਤੁਸੀਂ ਵੇਖ ਰਹੇ ਹੋ PB 26 news ਤੇ ਮੈਂ ਹਾਂ ਸਰਬਜੀਤ ਸਿੰਘ। ਅਸੀਂ ਪਹੁੰਚੇ ਹਾਂ ਜੀ ਮਲੇਰਕੋਟਲਾ ਰੋਡ ਖੰਨੇ ਦੇ ਵਿੱਚ। ਬੀਬੀ ਫਾਤਿਮਾ ਜੀ ਗੱਦੀ ਨਸ਼ੀਨ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਦੇ ਨਾਲ ਸੱਭਿਆਚਾਰਕ ਪ੍ਰੋਗਰਾਮ ਕਰਵਾਉਂਦੇ ਨੇ ਤੇ ਵੱਖ-ਵੱਖ ਸਮਾਗਮ ਲਗਾਤਾਰ ਹੀ 2 ਤੋਂ 4 ਦਿਨ ਦੇ ਹੁੰਦੇ ਨੇ ਔਰ ਗਰੀਬ ਗੁਰਬੜਿਆਂ ਦੀਆਂ ਕੁੜੀਆਂ ਦੇ ਵਿਆਹ ਵੀ ਬੀਬੀ ਜੀ ਆਪਣੇ ਹੱਥੀਂ ਕਰਦੇ ਨੇ ਔਰ ਲੋੜਵੰਦ ਲੜਕੀਆਂ ਨੂੰ ਸਿਲਾਈ ਮਸ਼ੀਨਾਂ ਵੀ ਵੰਡੀਆਂ ਜਾਂਦੀਆਂ ਨੇ ਔਰ ਇੱਥੇ ਵੱਖ-ਵੱਖ ਕੈਂਪ ਵੀ ਲੱਗੇ ਜਾਂਦੇ ਨੇ, ਜਿਵੇਂ ਕਿ ਅੱਖਾਂ ਦਾ ਕੈਂਪ ਹੋ ਗਿਆ, ਲੈਂਸ ਪੈਂਦੇ ਨੇ ਔਰ ਵੱਖ-ਵੱਖ ਤਰ੍ਹਾਂ ਦਾ ਮੈਡੀਸਨ ਮਿਲਦਾ ਹੈ। ਔਰ ਇਹ ਅੱਜ ਅਸੀਂ ਇਹ ਦਰਗਾਹ ਤੇ ਪਹੁੰਚੇ ਹਾਂ ਹਰ ਸਾਲ ਦੀ ਤਰ੍ਹਾਂ ਔਰ ਇੱਥੇ ਪੰਜਾਬ ਦੇ ਬੜੇ ਨਾਮਵਰ ਕਲਾਕਾਰ ਵੀ ਆਪਣੇ ਗੀਤਾਂ ਦੇ ਨਾਲ ਇੱਥੇ ਸੰਗਤਾਂ ਨੂੰ ਨਿਹਾਲ ਕਰਦੇ ਨੇ ਔਰ ਮੈਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤੁਹਾਡਾ ਵੀਰ ਸਰਬਜੀਤ ਸਿੰਘ। ਆਪਣੇ ਕਮੈਂਟਾਂ ਦੇ ਰੂਪ ਦੇ ਵਿੱਚ ਸਾਡੇ ਨਾਲ ਵਿਚਾਰ ਸਾਂਝੇ ਕਰਿਓ, ਜੈ ਮਸਤਾਂ ਦੀ ਜ਼ਰੂਰ ਲਿਖਿਓ ਤਾਂ ਕਿ ਤੁਹਾਡੇ ਨਾਲ ਹਰ ਤਰ੍ਹਾਂ ਦੀ ਅਪਡੇਟ ਤੁਹਾਡੇ ਸਨਮੁਖ ਹਾਜ਼ਰ ਕਰ ਸਕੀਏ। ਔਰ ਬਹੁਤ ਬਹੁਤ ਮੁਬਾਰਕਾਂ ਬੀਬੀ ਫਾਤਿਮਾ ਜੀ ਦੇ ਸਾਰੇ ਇਸ ਨਾਰਾਂ ਨੂੰ, ਪਰਿਵਾਰ ਨੂੰ, ਪ੍ਰਬੰਧਕ ਕਮੇਟੀ ਨੂੰ। ਹਰ ਸਾਲ ਦੀ ਤਰ੍ਹਾਂ ਬਹੁਤ ਵੱਡਾ ਇਹ ਉਪਰਾਲਾ ਸਮਾਗਮ ਕਰਾਇਆ ਜਾਂਦਾ ਹੈ। ਮੈਂ ਵੱਖ-ਵੱਖ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਵੀ ਰਿਹਾ ਤੇ ਕੀਤੀਆਂ ਵੀ ਨੇ। ਧੰਨਵਾਦ, ਸਤਿ ਸ਼੍ਰੀ ਅਕਾਲ। Like, share, comments.
ਰੱਖਿਆ ਵਾਲਾ ਝੂਲੇ ਲਾਲਣ, ਹੋ ਲਾਲ ਮੇਰੀ ਪਤ, ਰੱਖਿਆ ਵਾਲਾ ਝੂਲੇ ਲਾਲਣ, ਸਿੰਧੜੀ ਦਾ ਸੇਵਲ ਦਾ ਸਖੀ ਸ਼ਾਬਾਜ਼ ਕਲੰਦਰ ਹੱਕ ਦਮਾ ਅਲੀ ਸ਼ਾਬਾਜ਼ ਕਲੰਦਰ ਓ ਲਾਲ ਮੇਰੀ, ਓ ਲਾਲ ਮੇਰੀ। ਓ ਮਾਵਾਂ ਨੂੰ ਪੀਰਾ ਬਚੜੇ ਦੇਵੇ,
ਮਾਵਾਂ ਨੂੰ ਪੀਰਾ ਬਚੜੇ ਦੇਵੇ।
ਜਿਨ੍ਹਾਂ ਜਿਨ੍ਹਾਂ ਨੂੰ ਇੱਥੋਂ ਬਚੜੇ ਮਿਲੇ ਨੇ, ਮਾੜਾ ਜਿਹਾ ਹੱਥ ਖੜਾ ਕਰ ਦਿਓ। ਮਿਲੇ ਨੇ ਨਾ ਪੀਰਾਂ ਦੇ ਦਰਬਾਰ ਤੋਂ, ਜਿਨ੍ਹਾਂ ਦੀਆਂ ਝੋਲੀਆਂ ਭਰੀਆਂ ਨੇ? ਹਾਂਜੀ। ਮਾਵਾਂ ਨੂੰ ਪੀਰਾ ਬਚੜੇ ਦੇਵੇ,
ਮਾਵਾਂ ਨੂੰ ਪੀਰਾ ਬਚੜੇ ਦੇਵੇ।
ਓ ਮਾਵਾਂ ਨੂੰ ਪੀਰਾ ਬਚੜੇ ਦੇਵੇ,
ਓ ਮਾਵਾਂ ਨੂੰ ਪੀਰਾ ਬਚੜੇ ਦੇਵੇ।
ਓ ਭੈਣਾਂ ਨੂੰ ਦੇਂਦਾ ਏ ਵੀਰ ਮਲਾਹ ਝੂਲੇ ਲਾਲਣ, ਓ ਭੈਣਾਂ ਨੂੰ ਦੇਂਦਾ ਏ। ਓ ਭੈਣਾਂ ਨੂੰ ਦੇਂਦਾ ਏ ਵੀਰ ਮਲਾਹ ਝੂਲੇ ਲਾਲਣ, ਸਿੰਧੜੀ ਦਾ ਸੇਵਲ ਦਾ ਸ਼ਾਬਾਜ਼ ਕਲੰਦਰ, ਕਲੰਦਰ, ਅਲੀ ਦਾ ਕਲੰਦਰ, ਅਲੀ ਸ਼ਾਬਾਜ਼ ਕਲੰਦਰ। ਹੋ ਲਾਲ ਮੇਰੀ, ਹੋ ਲਾਲ ਮੇਰੀ।
ਆ ਚੱਲੀਏ ਚੱਲ ਮੇਲੇ ਚੱਲੀਏ, ਖੁਸ਼ੀਆਂ ਖੂਬ ਮਨਾਈਏ ਨੀ ਮੇਲਾ ਪੀਰਾਂ ਦਾ, ਭਰ ਕੇ ਹਾਜ਼ਰੀ ਆਈਏ। ਮੇਲਾ ਪੀਰਾਂ ਦਾ, ਭਰ ਕੇ ਹਾਜ਼ਰੀ ਆਈਏ, ਮੇਲਾ ਬੀਬੀ ਫਾਤਮਾ ਦਾ।
ਆ ਚੱਲੀਏ ਚੱਲ ਸੇਵਾ ਕਰੀਏ, ਆ ਚੱਲੀਏ ਚੱਲ, ਆ ਚੱਲੀਏ ਚੱਲ ਸੇਵਾ ਕਰੀਏ, ਹੋਇਆ ਕਿਉਂ ਨਗਾਰਾ। ਆ ਚੱਲੀਏ ਚੱਲ ਸੇਵਾ ਕਰੀਏ, ਹੋਇਆ ਕਿਉਂ ਨਗਾਰਾ। ਦਰ ਤੇ ਪੀਰਾਂ ਦੇ ਚੱਲਦਾ ਵੇਖ ਭੰਡਾਰਾ, ਦਰ ਤੇ ਪੀਰਾਂ ਦੇ ਚੱਲਦਾ ਵੇਖ ਭੰਡਾਰਾ, ਦਰ ਤੇ ਪੀਰਾਂ ਦੇ।
ਆ ਚੱਲੀਏ ਚੱਲ ਮੇਲੇ ਚੱਲੀਏ, ਆ ਚੱਲੀਏ, ਆ ਚੱਲੀਏ ਚੱਲ ਮੇਲੇ ਚੱਲੀਏ, ਖੁਸ਼ੀਆਂ ਖੂਬ ਮਨਾਈਏ ਨੀ ਮੇਲਾ ਪੀਰਾਂ ਦਾ, ਭਰ ਕੇ ਹਾਜ਼ਰੀ ਆਈਏ। ਮੇਲਾ ਪੀਰਾਂ ਦਾ, ਭਰ ਕੇ ਹਾਜ਼ਰੀ ਆਈਏ, ਮੇਲਾ ਬੀਬੀ ਫਾਤਮਾ ਦਾ।
ਆ ਚੱਲੀਏ ਚੱਲ ਸੇਵਾ ਕਰੀਏ, ਆ ਚੱਲੀਏ ਚੱਲ, ਆ ਚੱਲੀਏ ਚੱਲ ਸੇਵਾ ਕਰੀਏ, ਹੋਇਆ ਕਿਉਂ ਨਗਾਰਾ। ਦਰ ਤੇ ਪੀਰਾਂ ਦੇ ਚੱਲਦਾ ਵੇਖ ਭੰਡਾਰਾ, ਦਰ ਤੇ ਪੀਰਾਂ ਦੇ ਚੱਲਦਾ ਵੇਖ ਭੰਡਾਰਾ, ਦਰ ਤੇ ਪੀਰਾਂ ਦੇ।
ਪੀਰਾਂ ਦੀ ਤੂੰ ਨਿਆਜ਼ ਬਣਾ ਲੈ, ਪੀਰਾਂ ਦੀ ਤੂੰ, ਪੀਰਾਂ ਦੀ ਤੂੰ ਨਿਆਜ਼ ਬਣਾ ਲੈ, ਸੇਵਾ ਕਰ ਮਨ ਲਾ ਕੇ। ਪੀਰਾਂ ਦੀ ਤੂੰ ਨਿਆਜ਼ ਬਣਾ ਲੈ, ਸੇਵਾ ਕਰ ਮਨ ਲਾ ਕੇ, ਨੀ ਝੋਲੀ ਭਰ ਜੂਗੀ ਦੇਖ ਤਾਂ ਸਹੀ ਫੈਲਾ ਕੇ। ਝੋਲੀ ਭਰ ਜੂਗੀ ਦੇਖ ਤਾਂ ਸਹੀ ਫੈਲਾ ਕੇ, ਨੀ ਝੋਲੀ ਭਰ ਜੂਗੀ।
ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਕੌਣ ਕੱਟੂ ਤੇਰਾ ਕਾਂਡੜਾ ਮੁਟਿਆਰੇ ਨੀ, ਕੌਣ ਕੱਟੂ ਤੇਰਾ ਕਾਂਡੜਾ ਮੁਟਿਆਰੇ ਨੀ। ਕੌਣ ਸਹੂ ਤੇਰੀ, ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ, ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ।
ਭਾਬੋ ਕੱਟੇ ਮੇਰਾ, ਭਾਬੋ ਕੱਟੇ ਮੇਰਾ, ਭਾਬੋ ਕੱਟੇ ਮੇਰਾ ਕਾਂਡੜਾ ਛਪਾਇਆ ਵੇ, ਵੀਰ ਸਹੇ ਮੇਰੀ ਮੈਂ ਤੇਰੀ ਮਹਿਰਮ ਨਾ ਓਏ ਵੇੜਿਆ, ਵੀਰ ਸਹੈ ਮੇਰੀ ਪੀੜਤ, ਮੈਂ ਤੇਰੀ ਮਹਿਰਮ ਨਾ ਓਏ।
ਉਹ ਸੜਕੇ ਸੜਕੇ ਨੀ ਰਾਹੇ ਰਾਹੇ, ਉਹ ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਉਹ ਕੌਣ ਕੱਢੂ ਤੇਰਾ ਕਾਂਡੜਾ ਮੁਟਿਆਰੇ ਨੀ, ਕੌਣ ਕੱਢੂ ਤੇਰਾ ਕਾਂਡੜਾ ਮੁਟਿਆਰੇ ਨੀ। ਕੌਣ ਸਹੂ ਤੇਰੀ, ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ, ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ।
ਬਾਬੋ ਕੱਢੇ ਮੇਰਾ, ਬਾਬੋ ਕੱਢੇ ਮੇਰਾ, ਬਾਬੋ ਕੱਢੇ ਮੇਰਾ ਕਾਂਡੜਾ ਛਪਾਈਆ ਵੇ, ਵੀਰ ਸਹੈ ਮੇਰੀ ਪੀੜਤ, ਮੈਂ ਤੇਰੀ ਮਹਿਰਮ ਨਾ ਵੇੜਿਆ, ਵੀਰ ਸਹੈ ਮੇਰੀ ਪੀੜਤ, ਮੈਂ ਤੇਰੀ ਮਹਿਰਮ ਨਾ ਵੇ। ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਹੀਂ ਬੈਂਦੀ, ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਹੀਂ ਬੈਂਦੀ, ਕਣਕ ਦੀ ਰਾਖੀ ਮੁੰਡਿਆ ਜਾ ਮੈਂ ਨਹੀਂ ਬੈਂਦੀ।
ਉਹ ਖੂਹੇ ਤੇ ਪਾਣੀ ਭਰੇਂਦੀ ਏ ਮੁਟਿਆਰੇ ਨੀ, ਖੂਹੇ ਤੇ ਪਾਣੀ ਭਰੇਂਦੀ ਏ ਮੁਟਿਆਰੇ ਨੀ। ਪਾਣੀ ਦਾ ਘੁੱਟ, ਉਹ ਪਾਣੀ ਦਾ ਘੁੱਟ ਪਲਾ ਦੇ ਬਾਂਕੀਏ ਨਾਰੇ ਨੀ, ਪਾਣੀ ਦਾ ਘੁੱਟ ਪਲਾ ਦੇ ਬਾਂਕੀਏ ਨਾਰੇ ਨੀ।
ਆਪਣਾ ਭਰਿਆ, ਆਪਣਾ ਭਰਿਆ, ਆਪਣਾ ਭਰਿਆ ਨਾ ਗਿਆ ਛਪਾਈਆ ਵੇ, ਲੱਜ ਪਾਈ ਪਰਤੀਕ ਮੈਂ ਤੇਰੀ ਮਹਿਰਮ ਨਾ ਵੇੜਿਆ, ਲੱਜ ਪਾਈ ਪਰਤੀਕ ਮੈਂ ਤੇਰੀ ਮਹਿਰਮ ਨਾ।
ਬੀਬੀ ਫਾਤਿਮਾ ਜੀ ਦੇ ਨਾਲ ਅਸੀਂ ਬਹੁਤ ਸਮੇਂ ਤੋਂ ਜੁੜੇ ਹੋਏ ਹਾਂ ਔਰ ਸਾਡਾ ਵੀਰ Soni Gill print media, web media, electronic media ਦੇ ਵਿੱਚ ਇੱਕ ਨਾਂ ਜ਼ਬਾਨ 'ਤੇ ਆਉਂਦਾ ਸੋਨੀ ਗਿੱਲ। ਔਰ ਬਹੁਤ ਬਹੁਤ ਮੁਬਾਰਕਾਂ PB 26 news channel ਦੀ ਸਮੁੱਚੀ ਟੀਮ ਵੱਲੋਂ, ਸਰਬਜੀਤ ਸਿੰਘ ਵੱਲੋਂ ਔਰ ਸੋਨੀ ਵੀਰ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦੇ ਮੇਲੇ ਬਾਰੇ ਤੁਹਾਡੇ ਵੱਲੋਂ ਚੰਦ ਕੁ ਸ਼ਬਦ ਹੋ ਜਾਣ।
ਮੈਂ ਪ੍ਰਧਾਨ ਬਾਬਾ ਫ਼ਰੀਦ ਨਿਸ਼ਕਾਮ ਸੇਵਾ ਸੁਸਾਇਟੀ ਸੋਨੀ ਗਿੱਲ। ਹਰ ਸਾਲ ਦੀ ਤਰ੍ਹਾਂ 33ਵਾਂ ਰੋਸ਼ਨੀ ਦਿਵਸ ਅਤੇ ਸਰਬ ਧਰਮ ਸੰਮੇਲਨ, ਜਿਸ ਵਿੱਚ ਸੱਭਿਆਚਾਰਕ ਮੇਲਾ, ਕਵਾਲੀਆਂ ਗਰੀਬ ਲੜਕੀਆਂ ਨੂੰ ਸਿਲਾਈ ਮਸ਼ੀਨਾਂ, ਗਰੀਬ ਲੋਕਾਂ ਦੀ ਮਦਦ ਲਈ ਬੀਬੀ ਨੇ ਰਾਸ਼ਨ, ਅਤੇ ਜਿਵੇਂ ਕਰੋਨਾ ਦੇ ਵਿੱਚ ਵੀ ਬੀਬੀ ਨੇ ਕਾਫੀ ਲੋਕਾਂ ਦੀ ਮਦਦ ਕੀਤੀ ਸੀ ਅਤੇ ਹੜ੍ਹ ਪੀੜਤਾਂ ਦੇ ਵਾਸਤੇ ਬੀਬੀ ਨੇ ਕਾਫੀ ਮਦਦ ਕੀਤੀ ਸੀ। ਇਸੇ ਤਰ੍ਹਾਂ ਜਿਹੜਾ ਬੀਬੀ ਦਾ ਇਹ 33ਵਾਂ ਸਾਲਾਨਾ ਸਮਾਗਮ ਹੈ, ਹਰ ਸਾਲ ਹੁੰਦਾ ਹੈ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਦੁਨੀਆ, ਆਪਣੇ ਪੂਰੇ ਇਲਾਕੇ ਤੋਂ ਦੁਨੀਆ ਆਉਂਦੀ ਹੈ ਅਤੇ ਸੱਭਿਆਚਾਰਕ ਮੇਲਾ ਜਿਹੜਾ ਉਹਦਾ ਆਨੰਦ ਮਾਣਦੀ ਹੈ ਅਤੇ ਪੀਰਾਂ ਦੀ ਜਿਹੜੀ ਆਸ਼ੀਰਵਾਦ ਲੈਂਦੇ ਹਨ। ਇਸ ਸਮਾਗਮ ਵਿੱਚ ਰਾਜਨੀਤਿਕ, ਧਾਰਮਿਕ ਅਤੇ ਲੋਕ ਭਲਾਈ ਦੇ ਨਾਲ ਜੁੜੀਆਂ ਜਿਹੜੀਆਂ ਸੰਸਥਾਵਾਂ ਨੇ, ਉਹ ਵੀ ਵੱਡੇ ਵਡਮੁੱਲੇ ਯੋਗਦਾਨ ਵੀ ਪਾਉਂਦੀਆਂ ਨੇ ਅਤੇ ਸ਼ਮੂਲੀਅਤ ਵੀ ਕਰਦੀਆਂ। ਅੱਛਾ, ਇੱਥੇ ਦੱਸਣ ਵਾਲੀ ਗੱਲ ਹੈ ਵੀ ਬੀਬੀ ਜੀ ਹਰ ਸਾਲ ਅੱਖਾਂ ਦਾ ਫ੍ਰੀ ਚੈੱਕਅਪ, ਐਨਕਾਂ, ਦਵਾਈ, ਹਰ ਚੀਜ਼ ਫ੍ਰੀ ਮਿਲਦੀ ਹੈ ਅਤੇ ਨਾਲ ਹੀ ਇੱਥੇ ਮੈਡੀਕਲ ਕੈਂਪ ਲਾਇਆ ਜਾਂਦਾ, ਜਿਹੜਾ ਹਰ ਬਿਮਾਰੀ ਦਾ ਦਵਾਈ ਫ੍ਰੀ ਦਿੱਤੀ ਜਾਂਦੀ ਹੈ ਅਤੇ ਚੈੱਕਅਪ ਕੀਤਾ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ PB 26 news ਤੇ ਮੈਂ ਹਾਂ ਸਰਬਜੀਤ ਸਿੰਘ। ਪੰਜਾਬ ਦੇ ਪ੍ਰਸਿੱਧ ਲੋਕ ਗਾਇਕ ਜੋੜੀ ਖੰਨੇ ਸ਼ਹਿਰ ਤੋਂ ਲੈ ਕੇ ਪਿੰਡ ਰਹਾਉਣ ਤੋਂ ਲੈ ਕੇ ਦੇਸਾਂ ਵਿਦੇਸਾਂ ਦੇ ਵਿੱਚ ਇੱਕ ਨਾਮ ਹੈ, ਪੰਜਾਬ ਦੇ ਵਿੱਚ ਨਾਮ ਹੈ ਬਲਵੀਰ ਰਾਏ ਤੇ ਸ਼ਬਨਮ ਰਾਏ, ਜਿਨ੍ਹਾਂ ਦੇ ਅਨੇਕਾਂ ਗੀਤ ਸੁਣ ਸੁਣ ਕੇ ਅਸੀਂ ਜਵਾਨ ਹੋਏ ਹਾਂ। Welcome ਜੀ, ਸਰਬਜੀਤ ਸਿੰਘ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਡਿਊਟ ਜੋੜੀ ਨੂੰ। ਦੁਗਾਣਿਆਂ ਦੇ ਵਿੱਚ ਅਕਸਰ ਨਾਂ ਜ਼ਬਾਨ ਤੇ ਆਉਂਦਾ, ਤੁਹਾਨੂੰ ਸੁਣਦੇ ਰਹਿੰਦੇ ਹਾਂ ਦੂਰਦਰਸ਼ਨ ਦੇ ਵੱਖ-ਵੱਖ ਪ੍ਰੋਗਰਾਮਾਂ ਦੇ ਵਿਹੜਿਆਂ ਵਿੱਚ। ਅੱਜ ਬੀਬੀ ਫਾਤਿਮਾ ਜੀ ਦੇ ਤੁਸੀਂ ਅੱਜ ਵੀ ਪਹੁੰਚੇ ਹੋ, ਹਰ ਸਾਲ ਦੀ ਤਰ੍ਹਾਂ ਤੁਸੀਂ ਹਾਜ਼ਰੀ ਭਰਦੇ ਹੋ, ਚਾਹੇ ਤੁਸੀਂ ਕੈਨੇਡਾ ਹੋਵੋ, ਚਾਹੇ ਤੁਸੀਂ ਬਾਹਰ ਹੋਵੋ, ਜਿੱਥੇ ਵੀ ਹੋਵੋ, ਪਹੁੰਚਦੇ ਜ਼ਰੂਰ ਹੋ ਤੁਸੀਂ ਇੱਥੇ।
ਨੀਟੂ ਜੀ, ਪਹਿਲਾਂ ਤਾਂ PB 26 channel ਤੇ ਮੇਰਾ ਵੀਰ ਨੀਟੂ, ਸਾਰਿਆਂ ਨੂੰ, ਸਾਰੀ ਸੰਗਤ ਨੂੰ ਬਹੁਤ ਬਹੁਤ ਇਸ ਮੇਲੇ ਦੀਆਂ, ਰੋਸ਼ਨੀ ਮੇਲੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਕਿਉਂਕਿ ਬੀਬੀ ਫਾਤਿਮਾ ਇਕੱਲਾ ਇਹ ਪ੍ਰੋਗਰਾਮ ਨਹੀਂ, ਕਵਾਲੀਆਂ ਦਾ ਪ੍ਰੋਗਰਾਮ ਨਹੀਂ ਜਾਂ ਜਿਹੜੇ ਸਿੰਗਿੰਗ ਕਰਨ ਆਉਂਦੇ ਆ ਉਹਨਾਂ ਦਾ ਪ੍ਰੋਗਰਾਮ ਨਹੀਂ। ਪਹਿਲਾਂ ਇਹ 3 ਦਿਨ ਦਾ ਬਹੁਤ ਵੱਡਾ ਪ੍ਰੋਗਰਾਮ ਹੁੰਦਾ ਸੀਗਾ। ਅਖੰਡ ਪਾਠ ਸਾਹਿਬ ਦਾ ਭੋਗ ਹੁੰਦਾ ਸੀ, ਕੁੜੀਆਂ ਦੇ ਵਿਆਹ ਹੁਣ ਵੀ ਕਰਵਾਏ ਨੇ ਅਤੇ ਰਾਸ਼ਨ ਗਰੀਬ ਜਿਹੜੇ ਲੋਕ ਨੇ ਉਹਨਾਂ ਨੂੰ ਵੰਡੇ ਜਾਂਦੇ ਨੇ। ਇਹ ਬੀਬੀ ਸਮਾਜ ਸੇਵਾ ਸ਼ੁਰੂ ਤੋਂ ਕਰਦੇ ਆ ਰਹੇ ਨੇ। ਪਿੱਛੇ ਲੋਕਡਾਊਨ ਵੀ ਜਿੱਦਾਂ ਹੋਇਆ, ਉਹਦੇ ਵਿੱਚ ਵੀ ਬਹੁਤ ਸਾਰੀ ਬੀਬੀ ਜੀ ਨੇ ਸੇਵਾ ਕਰੀ ਹੈ ਲੋਕਾਂ ਦੀ। ਅਸੀਂ ਬਚਪਨ ਤੋਂ ਜੁੜੇ ਹੋਏ ਹਾਂ ਉਹਨਾਂ ਦੇ ਨਾਲ। ਜਿੰਨੇ ਵੀ ਖੰਨੇ ਦੇ ਕਲਾਕਾਰ ਆ ਸਾਰੇ ਅਸੀਂ, ਇਹ ਨਹੀਂ ਵੀ ਮੇਲੇ 'ਤੇ ਵਿੱਚ ਵੀਰਵਾਰ ਨੂੰ ਜਾਂ ਅੱਗੇ ਵੀ ਆਉਂਦੇ ਰਹਿੰਦੇ ਹਾਂ, ਬੀਬੀ ਦਾ ਆਸ਼ੀਰਵਾਦ ਲੈਂਦੇ ਰਹਿੰਦੇ ਹਾਂ।
ਅੱਜ ਮੇਲੇ ਤੇ ਕਿਵੇਂ ਲੱਗਿਆ ਜੀ?
ਮੇਲਾ ਬਹੁਤ ਵਧੀਆ ਜੀ। ਇਹ ਬੀਬੀ ਫਾਤਿਮਾ ਜੀ, ਬਾਈ ਮੇਹਰਦੀਨ ਜੀ, ਇਹਨਾਂ ਨੇ ਜਿਹੜਾ ਇਹ ਸੁਪਨਾ, ਇਹ ਜਿਹੜੀ ਪਹਿਲਾਂ ਪ੍ਰੋਗਰਾਮ ਹੁੰਦਾ ਸੀਗਾ ਉੱਥੇ ਹੁੰਦਾ ਸੀ, ਛੋਟਾ ਹੁੰਦਾ ਸੀਗਾ, ਜਾਣੀ ਕਿ ਪ੍ਰੋਗਰਾਮ ਤਾਂ ਬਹੁਤ ਵੱਡਾ ਹੁੰਦਾ ਸੀਗਾ, ਜਗ੍ਹਾ ਘੱਟ ਸੀ, ਅਤੇ ਬਾਬਾ ਜੀ ਦੀ ਕਿਰਪਾ ਨਾਲ ਵੱਡੀ ਜਗ੍ਹਾ ਇੱਥੇ ਹੋ ਗਈ, ਵੱਡਾ ਮੇਲਾ, ਹਾਂਜੀ, ਵੱਡਾ ਮੇਲਾ ਲੱਗਣ ਲੱਗ ਗਿਆ।
ਹੁਣ ਸਪੇਸ ਜ਼ਿਆਦੀ ਹੈ।
ਸੋਨੀ ਗਿੱਲ ਅਤੇ ਇਹਦੇ ਸਾਰੇ ਬ੍ਰਦਰ, ਇਹ ਸਾਰੇ ਇਕੱਠੇ ਹੋ ਕੇ ਮੇਲੇ ਨੂੰ ਨੇਪਰੇ ਚਾੜ੍ਹਦੇ ਨੇ ਅਤੇ ਬੜੀ ਖੁਸ਼ੀ ਹੁੰਦੀ ਹੈ। ਸਾਬਰ ਖਾਨ DC, Soni ਬਾਈ ਜੀ ਅਤੇ ਰੋਜੀ ਸਾਡੀ ਭਾਬੀ ਜੀ, ਇਹ ਮੇਲਾ ਜਾਣੀ ਕਿ ਦਿਨ ਪਰ ਦਿਨ ਤਰੱਕੀਆਂ ਕਰ ਰਹੇ ਆ। ਇਹ ਇੱਦਾਂ ਨਹੀਂ ਵੀ ਅਸੀਂ ਇਕੱਲੇ ਆਉਂਦੇ ਹਾਂ, ਸਰਦੂਲ ਸਿਕੰਦਰ ਜੀ, ਲਾਭ ਜੰਜੂਆ ਜੀ, ਮਨਜੀਤ ਰਾਹੀ ਜੀ, ਜਿੰਨੇ ਸਾਡੇ ਖੰਨੇ ਦੇ ਕਲਾਕਾਰ ਨੇ ਜਾਂ ਇਲਾਕੇ ਦੇ ਨੇ, ਉਹ ਸਾਰੇ ਇੱਥੇ ਹਾਜ਼ਰੀ ਭਰਦੇ ਨੇ।
ਬਹੁਤ ਬਹੁਤ ਧੰਨਵਾਦ ਜੀ। ਬਲਵੀਰ ਰਾਏ ਜੀ ਨੇ ਸਾਡੇ ਨਾਲ ਬੜੇ ਵਧੀਆ ਵਿਚਾਰ ਸਾਂਝੇ ਕੀਤੇ ਨੇ ਔਰ ਮੈਂ ਕੋਸ਼ਿਸ਼ ਕਰਾਂਗਾ, ਸ਼ਬਨਮ ਰਾਏ ਜੀ, ਤੁਸੀਂ ਵੀ ਆਪਣੇ ਬਾਰੇ।
ਜੀ, ਸਾਡੇ ਵੱਲੋਂ, ਸਾਰਿਆਂ ਵੱਲੋਂ ਬੀਬੀ ਫਾਤਿਮਾ ਜੀ ਨੂੰ ਸਾਰਿਆਂ ਨੂੰ ਮੇਲੇ ਦੇ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਅਤੇ ਅਸੀਂ ਚਾਹੁੰਦੇ ਹਾਂ, ਪਰਮਾਤਮਾ ਚਾਹੁੰਦਾ ਹੁੰਦਾ ਜੀ, ਅਤੇ ਹਰ ਸਾਲ ਐਵੇਂ ਆਈਏ, ਐਵੇਂ ਗਾਈਏ, ਐਵੇਂ ਸਾਰੇ ਖੁਸ਼ੀਆਂ ਮਨਾਈਏ।
ਤੇ ਖੁਸ਼ੀਆਂ ਮਨਾਈਏ ਤੇ ਮੇਲੇ ਤੇ
ਤੁਹਾਡੇ ਨਵੇਂ ਨਵੇਂ ਗੀਤਾਂ ਦੀ ਉਡੀਕ ਹੈ।
ਹਾਂਜੀ।
ਲੇਟੈਸਟ ਹੁਣੇ ਹੁਣੇ ਕਿਹੜਾ ਗੀਤ ਆ ਰਿਹਾ?
ਉਹ ਹਜੇ ਮੈਨੂੰ ਲੱਗਦਾ ਟਾਈਟਲ ਰੱਖਿਆ ਨਹੀਂ।
ਟਾਈਟਲ ਪਾਰਟੀ ਟਾਈਟਲ ਰੱਖਿਆ, ਫਾਈਨ ਟਾਊਨ ਦੇ ਵਿੱਚ ਆ ਰਿਹਾ, ਕੱਲ ਗਾਣਾ ਰਿਲੀਜ਼ ਹੋ ਰਿਹਾ।
ਪੁਆਇੰਟ। ਅੱਛਾ।
ਬਹੁਤ ਬਹੁਤ ਮੁਬਾਰਕਾਂ ਜੀ।
ਜੀਤ ਕੱਦੋਂ ਵਾਲਾ ਜੀ ਦਾ ਲਿਖਿਆ ਹੋਇਆ ਗਾਣਾ, ਆਪਣੇ ਇਲਾਕੇ ਦੇ ਗੀਤਕਾਰ ਨੇ ਉਹ, ਤੇ ਜਲਦੀ ਤੁਹਾਨੂੰ ਨਵੇਂ ਗੀਤ ਸੁਣਾਉਂਦੇ ਆ।
ਸਾਡੇ ਇਲਾਕੇ ਦਾ ਮਾਣ ਬਲਵੀਰ ਰਾਏ ਜੀ। ਮੈਂ ਵੱਖ-ਵੱਖ ਕਲਾਕਾਰਾਂ ਦੇ ਨਾਲ, ਮੇਲ ਜਾਂ ਫੀਮੇਲ ਦੇ ਨਾਲ ਤੁਹਾਡੀ ਸਨਮੁਖ ਹਾਜ਼ਰ ਕਰਾਂਗਾ। ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਸ਼ੇਅਰ ਕਰ ਦਿਓ।